ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ, ਕਹੋ Nanak ਹਰ ਭਜਨ ਬਿਨ ਪਰਤ ਤਾਹਿ ਜਮ ਫੰਦ।
ਹਾਂ, ਜਮ ਦੇ ਫੰਦ ਵਿੱਚ ਪਹਿਲਾਂ ਆ ਗਿਆ, ਇਹਦੇ ਨਾਲ ਦਾ ਹੀ ਸ਼ਲੋਕ ਹੈ, ਸ਼ਾਇਦ ਇਹੀ ਸੀ,
ਹਾਂਜੀ, ਲਗਭਗ ਇੱਕੇ ਚੱਲ ਰਿਹਾ।
ਲਗਭਗ ਕੋਈ ਸ਼ਲੋਕ ਹੈ।
ਹਾਂਜੀ, ਹਰ ਭਜਨ ਬਿਨ।
ਜਦ ਮਾਇਆ ਦੇ ਨਸ਼ੇ 'ਚ ਫਸਿਆ ਹੋਇਆ ਹੈ, ਮਦ ਮਾਇਆ ਦਾ ਨਾਲ ਅੰਨਾ ਕੀਤਾ ਹੋਇਆ ਹੈ,
ਹੂੰ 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 ਹੂੰ
ਉਹਨਾਂ ਜਿਹੜੇ ਚੇਤਾ ਵੀ ਜਾਗਦਾ ਨਹੀਂ ਹੈਗਾ।
ਹੂੰ ਹੂੰ। ਇਹ ਮਦ ਦਾ ਮਤਲਬ ਨਸ਼ਾ ਹੁੰਦਾ ਜੀ?
ਹੈ ਜੀ,
ਮਦ ਨਸ਼ੇ ਨੂੰ ਕਹਿੰਦੇ ਮਦ,
ਉਹ ਨਸ਼ਾ ਨਸ਼ਾ
ਤੇ ਇਹ ਮਤਲਬ ਖਾਸ ਕਰ ਸ਼ਰਾਬ ਵਾਸਤੇ ਤਾਂ ਨਹੀਂ ਕਿਹਾ ਗਿਆ?
ਨਾ ਨਾ ਨਾ, ਇਹ ਤਾਂ ਦੁਰਮਤ ਵਾਸਤੇ ਮਦ ਹੈ। ਆਹੀ ਤਾਂ ਮਦ ਹੈ, ਆਹੀ ਤਾਂ ਮਦ ਹੈ ਜਿਹੜਾ ਮਦ ਮਾਇਆ ਕੇ ਅੰਦਰ।
ਹੂੰ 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 ਹੂੰ
ਇਹ ਨਹੀਂ ਛਡਾਇਆ, ਇਹ ਛਡਾਉਣਾ ਸੀਗਾ ਸੰਤਾਂ ਨੇ ਸਿੱਖਾਂ ਤੋਂ।
ਹੂੰ ਹੂੰ
ਸ਼ਰਾਬ ਛਡਾਈ ਜਾਂਦੇ ਨੇ।
ਹੂੰ ਹੂੰ।
ਅਸਲ 'ਚ ਛਡਾਉਂਦੇ ਕਿਵੇਂ?
ਹਾਂਜੀ।
ਇਹਦੇ ਤਾਂ ਫਸਾਉਣਾ ਸੀ, ਆਪ ਫਸੇ ਹੋਏ ਤੇ ਇਹ ਛਡਾਉਂਦੇ ਫਿਰ ਤਾਂ ਮਾਇਆ ਛੱਡਣੀ ਪੈਣੀ ਸੀ ਉਹਨਾਂ ਨੂੰ,
ਹੂੰ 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 ਹੂੰ।
ਫਿਰ ਤਾਂ ਕਾਰਿਆ ਛੱਡਣੀ ਪੈਣੀ ਸੀ।
ਹਾਂਜੀ।
ਉਹਦਾ ਸ਼ੈਤਾਨ ਨੇ
ਹੂੰ ਹੂੰ
ਜੰਮ ਕੇ ਦੂਤ ਨੇ ਉਹ ਆਪ ਕਿਵੇਂ ਛਡਾ ਦਿੰਦੇ?
ਹੂੰ
ਉਹਦਾ ਹੋਰੇ ਕੋਈ ਅਰਥ ਕਰ ਲਏ ਉਹਨਾਂ ਨੂੰ ਜਾਣ ਕੇ।
ਹੂੰ
ਜਾਂ ਪੰਡਤ ਨੇ ਬਾਟ ਪਾੜੀ ਹੈ, ਇਹ ਕੁਝ ਕੀਤਾ ਪੰਡਤ ਦੇ ਚੇਲੇ ਨੇ, ਅਸਲ ਚ ਪੰਡਤ ਨੇ ਸੰਤ ਮਾਲਾ ਲਿਆਈ ਧੋਤੀ ਤੇ ਤਾਂ ਲਾਇਆ, ਇਹ ਬਸ ਇੰਨਾ ਹੀ ਫਰਕ ਹੈ।
ਹੂੰ ਹੂੰ ਹੂੰ
ਧੋਤੀ ਦੇ ਤਾਂ ਗੁਜ਼ਾਰਾ ਪਾ ਲਿਆ,
ਹੂੰ ਹੂੰ।
ਟਿੱਕਾ ਲਾਉਂਦੇ ਨਹੀਂ, ਬਸ ਇੰਨੀ ਉਹ ਗੱਲ, ਬਾਕੀ ਮਾਲਾ ਤਾਂ ਉਹੀ ਹੈ, ਗੱਲਬਾਤ ਸਾਰੀ ਪੰਡਤ ਵਾਲੀ ਉਹ ਹੈ।
ਹਾਂਜੀ।
ਉਹੀ ਬੈਲ ਪਾਉਣੇ, ਉਹੀ ਚੜਾਵਾ ਲੈਣਾ, ਉਹੀ ਉਪਾਅ ਕਰਨੇ, ਮੰਤਰ ਦੇ ਦੇਣੇ, ਜਾਪ ਕਰ ਲੋ, ਉਹ ਕਰ ਲੋ, ਸਭ ਉਹੀ ਗੱਲ ਹੈ ਪੰਡਤ ਵਾਲੀ ਉਹ।
ਹੂੰ।
ਹਾਂਜੀ।